ਪੇਰੈਂਟਸ ਉਹ ਇੱਕ ਲਾਈਫ ਦਾ ਹਿੱਸਾ ਨੇ ਜਿਨ੍ਹਾਂ ਦਾ ਦੇਣ ਅਸੀਂ ਕਦੀ ਦੇ ਨਹੀਂ ਸਕਦੇ, ਔਰ ਉਹ ਜੋ ਸਾਡੇ ਲਈ ਸੋਚਦੇ, ਇਮੈਜਿਨ ਕਰਦੇ, I think ਉਹੀ ਬਲੇਸਿੰਗਸ ਨੇ ਸਾਡੇ ਲਈ। ਔਰ ਮੇਰੀ ਮਮ ਤੇ she is the only person ਜੋ ਮੇਰਾ ਮਾਂ ਬਾਪ, ਭੈਣ ਭਰਾ, ਮੇਰੇ ਫਰੈਂਡਸ, ਐਵਰੀਥਿੰਗ she is. ਮੈਂ ਜਦੋਂ ਵੀ ਡੋਲਦੀ ਹਾਂ, ਮੇਰਾ ਇੱਕ ਫੋਨ ਕਾਲ ਸਭ ਤੋਂ ਪਹਿਲਾਂ ਉੱਧਰ ਹੀ ਜਾਂਦਾ ਹੈ।
ਕਲਾ ਦਾ ਕੋਈ ਮਜ਼ਹਬ ਜਾਂ ਸਰਹੱਦ ਨਹੀਂ ਹੈਗੀ। ਕਰਤਾਰਪੁਰ ਸਾਹਿਬ ਹੋ ਕੇ ਆਏ ਹੋ ਤੁਸੀਂ?
I am feeling so blessed. Shri Guru Nanak Sahib ji ਦੇ ਉਹ ਚੀਜ਼ਾਂ ਦੇਖੀਆਂ ਜਿਹੜਾ ਉਹਨਾਂ ਨੇ ਆਪਾਂ ਹੱਥਾਂ ਨਾਲ ਅਨਾਜ ਬੀਜਿਆ ਸੀ, ਉਸ ਉਸ ਖੇਤਾਂ ਦਾ ਮੈਂ ਲੰਗਰ ਛਕ ਕੇ ਆਈ ਹਾਂ। ਪਹਿਲੀ ਵਾਰੀ ਜਾਣ ਤੇ ਉਸ ਮਹਾਰਾਜ ਦੀ ਬੀੜ ਅੱਗੇ ਸਾਡੀ ਅਰਦਾਸ ਹੋਈ ਸਾਡੇ ਨਾਮ ਦੀ। ਮੈਨੂੰ ਲੱਗਦਾ ਇਸ ਤੋਂ ਵੱਡੀ ਹੋਰ ਚੀਜ਼ ਕੀ ਹੋ ਸਕਦੀ ਹੈ।
ਤੁਸੀਂ ਵੀ ਜਿੱਦਾਂ ਗਏ ਹੋ ਤੇ ਉਹਨਾਂ ਦੇ ਲੋਕਾਂ 'ਚ ਵੀ ਉਹੀ ਨਿੱਘ ਹੈ ਜੋ ਸਾਡੇ ਲੋਕਾਂ ਦੀ ਵੈਲਕਮਿੰਗ ਹੈ।
ਮਤਲਬ ਮੈਂ ਦੱਸ ਨਹੀਂ ਸਕਦੀ ਸੀ ਉਹਨਾਂ ਨੂੰ, ਜਦੋਂ ਘੁੱਟ ਕੇ ਜੱਫੀ ਪਾਈ, ਇੱਦਾਂ ਲੱਗਿਆ ਪਤਾ ਨਹੀਂ ਕਦੋਂ ਦੇ ਵਿਛੜੇ ਅਸੀਂ ਹੁਣ ਮਿਲੇ ਹਾਂ। ਤੇ ਉਹ ਕਿਤੇ ਨਾ ਕਿਤੇ ਮੈਨੂੰ ਉਹ ਚੀਜ਼ ਉਦੋਂ ਰਿਅਲਾਈਜ਼ ਹੋਈ ਜਦੋਂ ਮੇਰੀ ਮੰਮਾ, ਮੇਰੀ ਪੜਨਾਨੀ ਜੀ ਜਦੋਂ ਸਾਨੂੰ ਗੱਲਾਂ ਸੁਣਾਉਂਦੇ ਸੀ ਤੇ ਸਾਡੇ ਲਈ ਨਾ ਉਹ ਕਹਾਣੀਆਂ ਲੱਗਦੀਆਂ ਹੁੰਦੀਆਂ ਸੀ, ਪਰ ਅੱਜ ਜਦੋਂ ਮੈਂ ਖੁਦ ਉਹਨੂੰ ਸਕਰੀਨ ਤੇ ਦੇਖਿਆ ਕਿ ਜਿਨ੍ਹਾਂ ਨਾਲ ਉਹ ਰੀਅਲ ਹੋਇਆ ਹੋਏਗਾ, ਕਿੱਦਾਂ ਦਾ ਫੀਲ ਹੋਇਆ ਹੋਏਗਾ।
ਸੋ ਮੈਨੂੰ ਲੱਗਦਾ ਵੈਸੇ ਕਲਾਕਾਰਾਂ ਦਾ ਕੋਈ ਵੀ ਮਜ਼ਹਬ ਨਹੀਂ ਹੁੰਦਾ, ਕੋਈ ਵੀ ਸਰਹੱਦ ਨਹੀਂ ਹੁੰਦੀ, ਲੇਕਿਨ ਫਿਰ ਵੀ ਅਸੀਂ ਆਪਣੇ ਆਪ ਦੀ ਆਇਡੈਂਟੀਟੀ ਲਈ ਜ਼ਰੂਰ ਦੱਸਦੇ ਹਾਂ। ਸੋ ਅੱਜ ਦੋ ਮਾਝੇ ਵਾਲੇ ਇਕੱਠੇ ਹੋਏ ਹੈ, ਮੈਂ ਹੁਣੇ ਸੁਣ ਰਹੀ ਸੀ।
ਹਾਂ, ਮਾਝੇ ਵਾਲਿਆਂ ਦੀ ਵੀ?
ਹਾਂਜੀ।
ਕਿੱਥੋਂ?
ਅ, ਗੁਰਦਾਸਪੁਰ।
ਮੈਂ ਵੀ ਗੁਰਦਾਸਪੁਰ ਦੀ ਹਾਂ।
ਫਿਰ ਤਾਂ ਬੱਲੇ ਬੱਲੇ ਹੋ ਗਈ ਹੈ ਨਾ। ਅਮ, ਪਹਿਲੇ ਤਾਂ Sharan, congratulations।
Thank you, thank you so much.
um ਪਹਿਲੀ ਗੱਲ ਜਿਹੜੀ ਕੁੜੀ ਕੁੜੀ ਨਾਲ ਹੁੰਦੀਆਂ ਹੀ ਹੈ ਨਾ, ਸਟਾਈਲਿੰਗ। ਤੁਹਾਡੀ ਸਟਾਈਲਿੰਗ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਹੈ, ਬਹੁਤ ਸੋਹਣੀ ਲੱਗੀ। ਪਹਿਲਾਂ ਤਾਂ ਮੈਨੂੰ ਇਹਦੇ ਬਾਰੇ ਦੱਸੋ।
Thank you. ਬਸ ਮੈਨੂੰ ਅ, ਮੇਰੇ ਮੰਮਾ ਫੈਸ਼ਨ ਡਿਜ਼ਾਈਨਰ ਹੈ ਤੇ ਬਚਪਨ ਤੋਂ ਕੁਛ ਨਾ ਕੁਛ ਕ੍ਰੀਏਟ ਕਰਦੇ ਰਹਿੰਦੇ, ਇਸ ਕਰਕੇ ਮੇਰੇ ਅੰਦਰ ਵੀ ਉਹ ਚਾਅ ਜਿਹਾ ਰਹਿੰਦਾ ਹੈ। ਔਰ ਬੀਇੰਗ ਆਰਟਿਸਟ ਮੈਨੂੰ ਲੱਗਦਾ ਕਿ ਅ, ਸਾਨੂੰ ਥੋੜ੍ਹਾ ਤੇ ਡਿਫਰੈਂਟ ਕਰਨਾ ਚਾਹੀਦਾ ਤਾਂ ਕਿ ਸਾਡੀ ਆਡੀਅੰਸ ਉਸ ਚੀਜ਼ ਨੂੰ ਦੁਬਾਰਾ ਉਹ ਕੈਰੀ ਕਰ ਸਕੇ।
ਰਾਈਟ।
ਸੋ ਇਸ ਲਈ।
ਓਕੇ, ਇਹ ਨਖਰਾ, ਇਹ ਨਜ਼ਾਕਤ, ਇਹ ਸਟਾਈਲਿੰਗ ਇਹ ਬਚਪਨ ਤੋਂ ਹੀ ਹੈ ਜਾਂ ਇਹ ਮਤਲਬ you know ਇਸ ਫੀਲਡ 'ਚ ਆਉਣ ਤੋਂ ਬਾਅਦ ਜ਼ਿਆਦਾ ਇਨਹੈਂਸ ਕੀਤੀ?
ਮੈਨੂੰ ਲੱਗਦਾ ਹੌਲੀ ਹੌਲੀ ਜਿੱਦਾਂ ਅਸੀਂ ਦੇਖਦੇ ਹਾਂ, ਅੱਗੇ ਵੱਧਦੇ ਜਾਂਦੇ ਹਾਂ, ਮਤਲਬ ਅਬਜ਼ਰਵ ਕਰਦੇ ਹਾਂ, ਤੇ ਉਹਦੇ ਨਾਲ ਨਾਲ ਆਪਣੇ ਆਪ ਦਿਮਾਗ ਵੀ ਚੱਲਦਾ ਰਹਿੰਦਾ ਹੈ ਤੇ ਕ੍ਰੀਏਟੀਵਿਟੀ ਵੀ ਹੁੰਦੀ ਰਹਿੰਦੀ ਆ।
ਓਕੇ, ਸੋ ਮਮਾ ਦਾ ਅਲੱਗ ਸਟਰੀਮ ਹੈ, ਤੁਹਾਡਾ ਬਿਲਕੁਲ ਅਲੱਗ ਸਟਰੀਮ ਹੈ। ਇਨ ਮਤਲਬ ਤੁਸੀਂ ਕੰਪਲੀਮੈਂਟ ਕਰ ਰਹੇ ਹੋ ਹੁਣ ਤੁਹਾਡੀ ਫੀਲਡ ਦੇ according, but being a mother ਉਹਨਾਂ ਦਾ ਆਈ ਮੀਨ ਕੀ ਜਜ਼ਬਾਤ ਹੁੰਦੇ ਨੇ ਜਦੋਂ ਤੁਹਾਨੂੰ ਬਿਗ ਸਕਰੀਨ ਤੇ ਦੇਖਦੇ ਨੇ ਜਾਂ ਜਦੋਂ ਤੁਹਾਨੂੰ ਦੇਖਦੇ ਨੇ ਤੁਸੀਂ ਸੋਹਣੀਆਂ ਫਿਲਮਾਂ ਦਾ ਹਿੱਸਾ ਬਣ ਰਹੇ ਹੋ?
I think parents ਉਹ ਇੱਕ ਲਾਈਫ ਦਾ ਹਿੱਸਾ ਨੇ ਜਿਨ੍ਹਾਂ ਦਾ ਦੇਣ ਅਸੀਂ ਕਦੀ ਦੇ ਨਹੀਂ ਸਕਦੇ, ਔਰ ਉਹ ਜੋ ਸਾਡੇ ਲਈ ਸੋਚਦੇ, ਇਮੈਜਿਨ ਕਰਦੇ, I think ਉਹੀ ਬਲੇਸਿੰਗਸ ਨੇ ਸਾਡੇ ਲਈ। ਔਰ ਮੇਰੀ ਮਮ ਤੇ I think she is the only person ਜੋ ਮੇਰਾ ਮੇਰੇ ਮਾਂ ਬਾਪ, ਭੈਣ ਭਰਾ, ਮੇਰੇ ਫਰੈਂਡਸ, ਐਵਰੀਥਿੰਗ she is. ਮੈਂ ਜਦੋਂ ਵੀ ਡੋਲਦੀ ਹਾਂ, ਮੇਰਾ ਇੱਕ ਫੋਨ ਕਾਲ ਸਭ ਤੋਂ ਪਹਿਲਾਂ ਉੱਧਰ ਹੀ ਜਾਂਦਾ ਹੈ।
So I am happy, I am blessed ਕਿ ਅ, ਮੈਨੂੰ ਇਦਾਂ ਦੇ ਪੇਰੈਂਟਸ ਮਿਲੇ ਆ। ਔਰ ਯੈਸ, ਮੈਂ ਫਸਟ ਟਾਈਮ ਕਾਮੇਡੀ ਕੀਤੀ ਆ ਔਰ ਫਸਟ ਟਾਈਮ ਮੈਂ ਲਹਿੰਦੇ ਪੰਜਾਬ ਦੇ ਆਰਟਿਸਟਾਂ ਨਾਲ ਕੰਮ ਕੀਤਾ ਆ ਔਰ ਮੈਨੂੰ ਲੱਗਿਆ ਨਹੀਂ ਸੀ ਮੈਂ ਇੰਨੀ ਛੇਤੀ ਮੈਨੂੰ ਇਹ ਮੌਕਾ ਮਿਲੂਗਾ, ਅ, ਕਿਉਂਕਿ ਕਾਮੇਡੀ ਮੈਨੂੰ ਲੱਗਦਾ ਆਡੀਅੰਸ ਨੂੰ ਹਸਾਉਣਾ ਬੜਾ ਔਖਾ ਹੁੰਦਾ ਹੈ। ਤੇ ਮੈਂ ਜਸਟ ਇਹ ਸਟਾਰਟ ਕੀਤਾ, ਕੋਸ਼ਿਸ਼ ਕੀਤੀ ਹੈ, ਮੇਬੀ ਇਨ ਫਿਊਚਰ ਹੋਰ ਵੀ ਵਧੀਆ ਇੱਕ ਵਧੀਆ ਕਾਮੇਡੀ ਕੰਟੈਂਟ ਨਾਲ ਆਪਣੀ ਆਡੀਅੰਸ ਨੂੰ ਐਂਟਰਟੇਨ ਕਰੂੰਗੀ।
ਬਟ ਐਕਚੁਅਲ ਜਿਹੜੇ ਸ਼ਰਨ ਦੀ ਪਰਸਨੈਲਿਟੀ ਹੈ, ਉਹ ਕਿਹੋ ਜਿਹੀ ਹੈ? ਸੋਫਿਸਟੀਕੇਟਿਡ ਟਾਈਪ ਜਾਂ ਧਾਕੜ ਟਾਈਪ ਜਾਂ you know comedy ਹਮੇਸ਼ਾ ਕਰਦੇ ਰਹਿਣਾ ਜਾਂ you know ਇੱਕਦਮ ਸੈਂਸੀਬਲ?
I think life ਦੇ ਜਦੋਂ ਅਸੀਂ ਸਟਾਰਟ ਕਰਦੇ ਆ ਨਾ ਜਰਨੀ, ਤੇ ਸਾਰੀਆਂ ਚੀਜ਼ਾਂ ਰੱਬ ਸਿਖਾ ਹੀ ਦਿੰਦਾ ਹੈ। ਤੇ ਹੁਣ ਮੈਨੂੰ ਸਾਰੇ ਇਮੋਸ਼ਨਸ ਨੇ ਮੇਰੇ ਅੰਦਰ। ਮੈਂ ਬੋਲਦੀ ਵੀ ਬਹੁਤ ਹਾਂ, ਮੈਂ ਹਸਾਉਂਦੀ ਵੀ ਬੜਾ, ਮੈਂ ਹੱਸਦੀ ਵੀ ਬਹੁਤ, ਮੈਂ ਗੁੱਸੇ ਵਾਲੀ ਵੀ ਹੈਗੀ ਹਾਂ ਤੇ ਇਮੋਸ਼ਨਲ ਵੀ ਬਹੁਤ ਹੈ। I think ਇਹ ਆਪਣਾ ਹਿਊਮਨ ਬੀਇੰਗ ਹੈ ਤੇ ਉਹ ਸਾਰੇ ਕਿਤੇ ਨਾ ਕਿਤੇ ਉਹ ਜੋ ਇਮੋਸ਼ਨਸ ਨੇ ਸਾਡੇ ਅੰਦਰ ਹੀ ਹੁੰਦੇ ਨੇ। ਸਮ ਟਾਈਮ ਅਸੀਂ ਉਹਨੂੰ ਸ਼ੋਅ ਕਰਦੇ ਨੇ, ਸਮ ਟਾਈਮ ਅਸੀਂ ਹਾਈਡ ਕਰ ਲੈਂਦੇ ਹਾਂ। ਤਾਂ I think ਸਾਰਿਆਂ ਅੰਦਰ ਸਾਰੇ ਇਮੋਸ਼ਨਸ ਹੁੰਦੇ ਨੇ।
ਓਕੇ, ਸੋ ਅਸੀਂ ਮੈਂ ਪਹਿਲੇ ਹੀ ਕਿਹਾ ਸੀਗਾ ਕਿ ਕਲਾ ਦਾ ਕੋਈ ਮਜ਼ਹਬ ਜਾਂ ਸਰਹੱਦ ਨਹੀਂ ਹੈਗੀ। ਕਰਤਾਰਪੁਰ ਸਾਹਿਬ ਹੋ ਕੇ ਆਏ ਹੋ ਤੁਸੀਂ?
I am feeling so blessed. ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਹਾਂ ਕਿ ਮੈਨੂੰ ਆਪਣੀ ਹੋਸ਼ ਦੇ ਵਿੱਚ ਉਸ ਧਰਤੀ ਤੇ, ਮੀਨਸ ਕਿ ਕਰਤਾਰ ਸਾਹਿਬ ਅ, ਮੱਥਾ ਟੇਕਣ ਦਾ ਮੌਕਾ ਮਿਲਿਆ। ਮੈਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਉਹ ਚੀਜ਼ਾਂ ਦੇਖੀਆਂ, ਮਤਲਬ ਜਿਹੜਾ ਉਹਨਾਂ ਨੇ ਆਪਾਂ ਹੱਥਾਂ ਨਾਲ ਅਨਾਜ ਬੀਜਿਆ ਸੀ, ਉਸ ਉਸ ਖੇਤਾਂ ਦਾ ਮੈਂ ਲੰਗਰ ਛਕ ਕੇ ਆਈ ਹਾਂ। ਜਿਸ ਅ, ਜਿਸ ਖੂਹ ਤੋਂ ਪਾਣੀ ਭਰ ਕੇ ਉਹਨਾਂ ਨੇ ਅਠਾਰਾਂ ਸਾਲ ਕੱਢੇ, ਮੈਂ ਉਹਨਾਂ ਦਾ ਇਤਿਹਾਸ ਜਾਣ ਕੇ ਆਈ ਹਾਂ। ਤੇ ਮੈਨੂੰ ਉੱਥੇ ਇੰਨੀ ਵੱਡੀ ਗੱਲ ਕਿ ਪਹਿਲੀ ਵਾਰੀ ਜਾਣ ਤੇ ਉਸ ਮਹਾਰਾਜ ਦੀ ਬੀੜ ਅੱਗੇ ਸਾਡੀ ਅਰਦਾਸ ਹੋਈ ਸਾਡੇ ਨਾਮ ਦੀ, ਮੈਨੂੰ ਲੱਗਦਾ ਇਸ ਤੋਂ ਵੱਡੀ ਹੋਰ ਚੀਜ਼ ਕੀ ਹੋ ਸਕਦੀ ਆ। ਔਰ ਲਹਿੰਦੇ ਪੰਜਾਬ ਦੇ ਜਿੰਨੇ ਵੀ ਉਸ ਟਾਈਮ ਮੌਜੂਦ ਸੀ ਉੱਥੇ, ਉਹਨਾਂ ਨੇ ਇੰਨਾ ਵਧੀਆ ਵਾਰਮ welcome ਕੀਤਾ, ਮਤਲਬ ਮੈਂ ਦੱਸ ਨਹੀਂ ਸਕਦੀ ਸੀ। ਉਹਨਾਂ ਨੂੰ ਜਦੋਂ ਘੁੱਟ ਕੇ ਜੱਫੀ ਪਾਈ, ਇੱਦਾਂ ਲੱਗਿਆ ਪਤਾ ਨਹੀਂ ਕਦੋਂ ਦੇ ਵਿਛੜੇ ਅਸੀਂ ਹੁਣ ਮਿਲੇ ਹਾਂ। ਤੇ ਉਹ ਕਿਤੇ ਨਾ ਕਿਤੇ ਮੈਨੂੰ ਉਹ ਚੀਜ਼ ਉਦੋਂ ਰਿਅਲਾਈਜ਼ ਹੋਈ ਜਦੋਂ ਮੇਰੀ ਮੰਮਾ, ਮੇਰੀ ਪੜਨਾਨੀ ਜੀ ਜਦੋਂ ਸਾਨੂੰ ਗੱਲਾਂ ਸੁਣਾਉਂਦੇ ਸੀ ਤੇ ਸਾਡੇ ਲਈ ਨਾ ਉਹ ਕਹਾਣੀਆਂ ਲੱਗਦੀਆਂ ਹੁੰਦੀਆਂ ਸੀ। ਪਰ ਅੱਜ ਜਦੋਂ ਮੈਂ ਖੁਦ ਉਹਨੂੰ ਸਕਰੀਨ ਤੇ ਦੇਖਿਆ ਕਿ ਜਿਨ੍ਹਾਂ ਨਾਲ ਉਹ ਰੀਅਲ ਹੋਇਆ ਹੋਏਗਾ, ਕਿੱਦਾਂ ਦਾ ਫੀਲ ਹੋਇਆ ਹੋਊਗਾ।
ਬਿਲਕੁਲ। ਅਮ ਰੌਲਾ ਗੋਲਾ ਬੜਾ ਹੀ ਸੋਹਣਾ ਇੱਕ ਇਹਨਾਂ ਦੇ ਡਰਾਮਾ ਵਿਖਾਇਆ ਗਿਆ ਹੈ ਨਾ। ਸੋ ਬੇਸਿਕਲੀ ਰੌਲਾ ਗੋਲਾ ਮੈਨੂੰ ਲੱਗਦਾ ਇਨਸਾਨਾਂ ਦਾ ਇਨਸਾਨਾਂ ਦੇ ਨਾਲ ਹੈ ਹੀ ਨਹੀਂ ਹੈ, ਕਿਉਂਕਿ ਤੁਸੀਂ ਵੀ ਜਿੱਦਾਂ ਗਏ ਹੋ ਤੇ ਉਹਨਾਂ ਦੇ ਲੋਕਾਂ 'ਚ ਵੀ ਉਹੀ ਨਿੱਘ ਹੈ ਜੋ ਸਾਡੇ ਲੋਕਾਂ ਦੀ ਵੈਲਕਮਿੰਗ ਹੈ।
ਮੈਨੂੰ ਲੱਗਦਾ ਕਿਉਂਕਿ ਉਹ ਜੋ ਚੀਜ਼ਾਂ ਉਦੋਂ ਹੋਈਆਂ, ਉਸ ਚੀਜ਼ ਨੂੰ ਆਪਾਂ ਕਿਉਂਕਿ ਗਵਰਨਮੈਂਟ ਤੇ ਸਵਾਲ ਨਹੀਂ ਚੱਕ ਸਕਦੇ, ਜੋ ਰੂਲ ਰੈਗੂਲੇਸ਼ਨ ਤੇ I think ਜੋ ਵੀ ਹੈਗਾ ਸਹੀ ਹੈ। ਪਰ ਅਸੀਂ ਬੀਇੰਗ ਅ ਆਰਟਿਸਟ ਜੋ ਸਾਡਾ ਫਰਜ਼ ਹੈ ਕਿ ਆਪਣੀ ਆਡੀਅੰਸ ਨੂੰ ਐਂਟਰਟੇਨਮੈਂਟ ਕਰਨਾ ਔਰ ਉਹਦੇ ਥਰੂ ਇੱਕ ਮੈਸੇਜ ਦੇਣਾ। ਮੈਨੂੰ ਲੱਗਦਾ ਕਿ ਕਿਉਂਕਿ ਹੁਣ ਉਹ ਇਹ ਤਾਂ ਕਹਿਣ ਨੂੰ ਇੱਕ ਲਾਈਨ ਆ, ਜਦੋਂ ਕਿਸੇ ਨੇ ਮਿਲਣਾ ਹੁੰਦਾ ਹੁਣ ਤੇ ਜਿੱਥੇ ਮਰਜ਼ੀ ਜਾ ਕੇ ਅਸੀਂ ਮਿਲ ਸਕਦੇ ਹਾਂ। ਸੋਸ਼ਲ ਮੀਡੀਆ ਇੰਨਾ ਵਧੀਆ ਪਲੇਟਫਾਰਮ ਆ, ਇੱਕ ਸਕਿੰਟਾਂ 'ਚ ਵੀਡੀਓ ਕਾਲ ਹੋ ਜਾਂਦੀ, ਇੱਦਾਂ ਲੱਗਦਾ ਸਾਡੇ ਲਾਗੇ ਹੀ ਬੈਠਾ। ਸੋ ਬਹੁਤ ਸਾਰੀਆਂ ਚੀਜ਼ਾਂ ਈਜ਼ੀ ਹੋ ਗਈਆਂ। ਇਨ ਫਿਊਚਰ ਮੇ ਬੀ ਹੁਣ ਵੈਸੇ ਵੀ ਜਿੱਦਾਂ ਅਸੀਂ ਕਰਤਾਰਪੁਰ ਸਾਹਿਬ ਗਏ ਆ, ਸਾਨੂੰ ਵੀਜ਼ੇ ਦੀ ਲੋੜ ਨਹੀਂ ਸੀ, ਸਾਨੂੰ ਇੱਦਾਂ ਹੀ ਆ। ਹੁਣ ਸਾਡੀ ਗਵਰਨਮੈਂਟ ਨੇ ਸਾਡੇ ਪਾਕਿਸਤਾਨੀ ਆਰਟਿਸਟਾਂ ਨੂੰ ਇੰਡੀਆ ਆ ਕੇ ਕੰਮ ਕਰਨ ਦੀ ਪਰਮਿਸ਼ਨ ਦੇ ਦਿੱਤੀ ਹੈ। So I think slowly slowly ਸਾਰੀਆਂ ਚੀਜ਼ਾਂ ਹੋ ਰਹੀਆਂ ਤੇ ਮੈਨੂੰ ਲੱਗਦਾ ਇਨ ਫਿਊਚਰ 'ਚ ਵਧੀਆ ਹੀ ਹੋਊਗਾ।
ਇੱਕ ਗੱਲ ਮੈਨੂੰ ਬੜੀ ਇੰਟਰਸਟਿੰਗ ਲੱਗੀ, ਉਹ ਕਹਿੰਦੇ ਵੀ ਸੁਲਤਾਨ ਆ ਗਿਆ ਹੈ ਨਾ। ਸੋ ਤੁਸੀਂ ਜਦੋਂ ਆਪਣਾ ਕਰੈਕਟਰ ਸੁਣਿਆ ਸੀ, ਨਾਮ ਸੁਣਿਆ ਸੀ, ਤੁਸੀਂ ਕੋਈ ਸਵਾਲ ਜਵਾਬ, ਮਤਲਬ ਤੁਹਾਡਾ ਰਿਐਕਸ਼ਨ ਕੀ ਸੀ?
I think ਉਧਰ ਮੋਸਟਲੀ ਕੁੜੀਆਂ ਦਾ ਨਾਮ ਸੁਲਤਾਨ ਹੁੰਦਾ ਔਰ ਸੁਲਤਾਨ ਉਹਦਾ ਨਾਮ ਰੱਖਿਆ ਜਾਂਦਾ ਜੋ ਬਹੁਤ ਖੂਬਸੂਰਤ ਹੁੰਦੀ ਆ।
ਹਾਂ, what you are actually, right?
ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਹਾਂ, ਮੈਂ ਇਹ ਐਕਸੈਪਟ ਕਰ ਲੈਂਦੀ ਹਾਂ ਥੋੜਾ ਜਿਹਾ।
Hmm ਓਕੇ, ਸੋ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਕਿ ਤੁਸੀਂ ਕਾਮੇਡੀ ਕਰਨਾ ਚਾਹੁੰਦੇ ਹੋ, ਪਰ ਪ੍ਰੀਵੀਅਸ ਫਿਲਮ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਤੁਹਾਡਾ ਇੱਕ ਜੋ ਅਹ, ਮਤਲਬ ਅਹ, ਅਹ, ਕਹਿੰਦੇ ਆ ਕਿ ਫੈਮਿਨਿਜ਼ਮ ਵਾਲਾ ਪੱਖ ਹੈ, ਉਹ ਵੀ ਬਹੁਤ ਸਟਰੋਂਗਲੀ ਤੁਸੀਂ ਰਿਪਰੈਜ਼ੈਂਟ ਕਰ ਸਕਦੇ ਹੋ। ਸੋ ਜੇਕਰ ਤੁਹਾਨੂੰ ਮੌਕਾ ਮਿਲੇ, ਤੁਸੀਂ ਕੋਈ ਬਾਇਓਪਿਕ ਜਾਂ ਕੋਈ ਇਹੋ ਜਿਹਾ ਕਰੈਕਟਰ ਕਰਨ ਦੇ ਇੱਛੁਕ ਹੈ?
ਯਾ, ਮੈਨੂੰ ਲੱਗਦਾ ਸਾਡੇ ਪੰਜਾਬ ਦਾ ਇਤਿਹਾਸ ਬਹੁਤ ਵੱਡਾ ਹੈ, ਹਜੇ ਬਹੁਤ ਸਾਰੀਆਂ ਚੀਜ਼ਾਂ ਬਣਨ ਵਾਲੀਆਂ ਨੇ। ਮੈਨੂੰ ਵਾਹਿਗੁਰੂ ਉਹ ਮੌਕਾ ਦੇਵੇ ਕਿ ਮੈਂ ਆਪਣੇ ਇਤਿਹਾਸ ਦੇ ਨਾਲ ਕੁਝ ਵਧੀਆ ਆਪਾਂ ਕੁਝ ਬਣਾ ਪਾਈਏ। ਸੋ ਯੈਸ, ਦੋ ਹਜ਼ਾਰ ਚੌਵੀ ਮੈਂ ਏਮ ਆ ਕਿ ਆਪਣੀ ਆਡੀਅੰਸ ਨੂੰ ਬਹੁਤ ਜ਼ਿਆਦਾ ਐਂਟਰਟੇਨਮੈਂਟ ਕਰੀਏ, ਵਧੀਆ ਮੈਸੇਜ ਦਈਏ। ਸੋ ਉੱਨੀ ਜਨਵਰੀ ਯਾਨੀ ਕਿ ਕੱਲ ਸਾਡੀ ਮੂਵੀ ਰਿਲੀਜ਼ ਹੋ ਰਹੀ ਹੈ ਡਰਾਮੇ ਵਾਲੇ। ਸੋ ਪਲੀਜ਼ ਤੁਸੀਂ ਆਪਣੀ ਫੈਮਿਲੀ ਫਰੈਂਡਸ ਨਾਲ ਜਾ ਕੇ ਇਹ ਮੂਵੀ ਜ਼ਰੂਰ ਦੇਖ ਕੇ ਆਇਓ।
ਦੋ ਅਹਿਮ ਸਵਾਲ।
ਅੱਛਾ,
ਹਰੀਸ਼ ਵਰਮਾ ਜੀ ਨਾਲ ਮਤਲਬ ਔਨ ਸਕਰੀਨ ਕੈਮਿਸਟਰੀ ਜਿਹੜੀ ਹੈ, ਉਹ ਕਿਸ ਤਰ੍ਹਾਂ ਕੰਪੈਟੀਬਿਲਿਟੀ ਬਿਠਾਈ? ਮਤਲਬ ਉਹ ਕਾਫੀ ਘੱਟ ਬੋਲਦੇ ਨੇ ਔਰ ਆਬਜ਼ਰਵ ਜ਼ਿਆਦਾ ਨੇ।
I think ਉਹ ਆਰਟਿਸਟ ਇੰਨੇ ਵਧੀਆ, ਜਦੋਂ ਆਰਟਿਸਟ ਵਧੀਆ ਹੁੰਦੇ ਨੇ ਨਾ, ਫਿਰ ਕੰਫਰਟ ਜ਼ੋਨ ਨਹੀਂ ਦੇਖਿਆ ਜਾਂਦਾ।
ਜੀ
ਤੇ ਜਦੋਂ ਦੋ ਆਰਟਿਸਟ ਸਕਰੀਨ ਤੇ ਕੰਮ ਕਰਦੇ ਨੇ ਤੇ ਇੱਕ ਅਗਰ ਵਧੀਆ ਪਰਫਾਰਮ ਕਰਦਾ ਔਰ ਇੱਕ ਨਹੀਂ, ਮੈਨੂੰ ਲੱਗਦਾ ਉਹ ਸੀਨ ਸੀਨ ਨਹੀਂ ਬਣਦਾ।
ਯਾ
ਸੋ ਦੋਨੋਂ ਆਰਟਿਸਟਾਂ ਦਾ ਕੰਬੀਨੇਸ਼ਨ ਔਰ ਇੱਕ ਦੂਜੇ ਦੀ ਹੈਲਪ ਨਾਲ ਹੁੰਦਾ। ਔਰ ਹਰੀਸ਼ ਜੀ ਬਹੁਤ ਸਪੋਰਟਿਵ ਵੀ ਨੇ ਔਰ ਵਧੀਆ ਪਰਫਾਰਮਰ ਵੀ ਨੇ। ਮੈਂ ਸਗੋਂ ਉਹਨਾਂ ਦੇ ਜੋ ਓਲਡ ਏਜਸ, ਉਹ ਤਿੰਨ ਵੇਰੀਏਸ਼ਨਸ ਨਾਲ ਉਹ ਕੈਰੈਕਟਰ ਪਲੇ ਕੀਤਾ, ਜੋ ਓਲਡ ਦਾ ਉਹਨਾਂ ਨੇ ਬਾਡੀ ਲੈਂਗੁਏਜ ਕੈਰੀ ਕੀਤੀ ਆ, ਆਈ ਵਾਸ ਸੋ ਹੈਪੀ ਕਿ ਲਾਈਕ ਵਧੀਆ ਆਰਟਿਸਟਾਂ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ ਮੈਨੂੰ।
ਰਾਈਟ। ਐਂਡ ਲਾਸਟ, ਪਾਕਿਸਤਾਨੀ ਕਲਾਕਾਰਾਂ ਨਾਲ ਤੁਸੀਂ ਕੰਮ ਕੀਤਾ, ਅਸੀਂ ਹਮੇਸ਼ਾ ਉਹਨਾਂ ਨੂੰ ਗੱਲਾਂ ਜ਼ਰੀਏ ਯਾਦ ਕਰ ਸਕਦੇ ਹਾਂ, ਤੁਸੀਂ ਤਾਂ ਉਹਨਾਂ ਨਾਲ ਸਮਾਂ ਬਿਤਾਇਆ। ਫਿਲਮ 'ਚ ਦਿਖਾਇਆ ਕਿ ਸਾਰੇ ਤੁਹਾਨੂੰ ਬਹੁਤ ਲਾਡ ਕਰਦੇ ਨੇ, ਪਿਆਰ ਕਰਦੇ ਨੇ, ਤੁਸੀਂ ਸਾਰਿਆਂ ਦੀ ਸਿਸਟਰ ਹੋ ਉੱਥੇ, ਹੈ ਨਾ? ਸੋ ਉਹ ਨਿੱਘ ਅਸਲ 'ਚ ਵੀ ਤੁਸੀਂ ਮੰਨਿਆ, ਤੁਸੀਂ ਦੱਸੋ।
ਯੈਸ ਯੈਸ ਉਹੀ ਮੈਂ ਕਹਿ ਰਹੀ ਸੀ ਕਿ ਮੈਨੂੰ ਇਦਾਂ ਲੱਗਿਆ ਕਿ ਮੈਂ ਜਦੋਂ ਕਰਤਾਰਪੁਰ ਸਾਹਿਬ ਗਈ, ਇਦਾਂ ਮਿਲੇ ਕਿ ਕਿਉਂਕਿ ਲੰਡਨ ਮੈਂ ਉਹਨਾਂ ਨਾਲ ਕੰਮ ਕਰਕੇ ਆਈ ਸੀ, ਪਰ ਉਹ ਮਿਲਾਪ ਤੇ ਜਿਹੜਾ ਇੱਥੇ ਮਿਲਾਪ ਸੀ, ਬਹੁਤ ਫਰਕ ਸੀਗਾ, ਤੇ ਕਿਉਂਕਿ ਇਹ ਸਰਹੱਦਾਂ ਤੋਂ ਪਾਰ ਜਾ ਕੇ ਮਿਲੀ ਸੀਗੀ।
ਜੀ, right.
ਤੇ ਯੈਸ, ਮੈਂ ਜ਼ਰੂਰ ਫਿਊਚਰ 'ਚ ਉਹਨਾਂ ਨਾਲ ਹੋਰ ਕੰਮ ਕਰਨਾ ਚਾਹੂੰਗੀ।
So wish you very good luck. ਸਾਰੀ ਸਰਹੱਦਾਂ ਤੋਂ ਪਾਰ ਦਾ ਤੁਹਾਨੂੰ ਪਿਆਰ ਹਮੇਸ਼ਾ ਮਿਲਦਾ ਰਹੇ, ਅੱਛੀ ਕਲਾ ਹਮੇਸ਼ਾ ਲੈ ਕੇ ਆਉਂਦੇ ਰਹੋ। All the very best. Thank you, Sharan. Thank you.
Thank you, thank you.